ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਪੰਜਾਬ ਨਾਲ ਜਾਂ ਸਿੱਖ ਪੰਥ ਨਾਲ ਬਹੁਤ ਵੱਡੀ ਬੇਇਨਸਾਫੀ ਹੋ ਰਹੀ ਹੈ ਬੜੇ ਚਿਰਾਂ ਤੋਂ ਹੋ ਰਹੀ ਹੈ ਤੇ ਕੋਈ ਵੀ ਕਿਸੇ ਪਾਸੇ ਵੀ ਇਨਸਾਫ ਵਾਲੀ ਗੱਲ ਨਹੀਂ ਹੋ ਰਹੀ ਜੇ ਬੰਦੀ ਸਿੰਘਾਂ ਦਾ ਮਾਮਲਾ ਹੈ ਤੇ ਉਹ ਵੀ ਬੜੇ ਚਿਰਾਂ ਤੋਂ ਲਟਕਿਆ ਹੋਇਆ ਹੈ ਕਿਸਾਨਾਂ ਦਾ ਮਾਮਲਾ ਤੇ ਉਹ ਵੀ ਕਿਸਾ ਹੱਦ ਤੱਕ ਪਹੁੰਚਿਆ ਹੋਇਆ ਹੈ ਤੇ ਕੋਈ ਸਰਕਾਰ ਕੋਈ ਉਹਨਾਂ ਦੇ ਕੰਨਾਂ ਤੇ ਯੂੰ ਹੀ ਨਹੀਂ ਸਰਕ ਰਹੀ ਤੇ ਸਾਡੀਆਂ ਜਿਹੜੀਆਂ ਮੇਰੇ ਖਿਆਲ ਹੈ ਕਿ ਪੋਲਿਟਿਕਲ ਪਾਰਟੀਆਂ ਵਾਂ ਉਹ ਵੀ ਇਹਦੇ ਵਾਸਤੇ ਇੰਨੀ ਸੀਰੀਅਸ ਨਹੀਂ ਗੀਆਂ ਕਿਉਂਕਿ ਇਹ ਜੋ ਮਸਲਾ ਚਿਰ ਤੋਂ ਚੱਲ ਰਿਹਾ ਹੈ ਇੱਕ ਹੁਣ ਚੰਡੀਗੜ੍ਹ ਦਾ ਇਸ਼ੂ ਆ ਗਿਆ ਇੱਕ ਉਥੇ ਮੁਕਸਕਤਰ ਲਾਇਆ ਜਾ ਰਿਹਾ ਕਿ ਜੋ ਇੱਕ ਕੋ ਸਟੇਟ ਦੀ ਚੁੰਦਾ ਵਾ ਤੇ ਜੋ ਸਲਾ ਮੇਰਾ ਖਿਆਲ ਚੰਡੀਗੜ੍ਹ ਤੋਂ ਪੰਜਾਬ ਦਾ ਅਧਿਕਾਰ ਜਿਹੜਾ ਉਹ ਵੀ ਖਤਮ ਕੀਤਾ ਜਾ ਰਿਹਾ ਇਹ ਆਸਤੇ ਆਸਤੇ ਸਾਰੀਆਂ ਚੀਜ਼ਾਂ ਜੋ ਪਹਿਲਾਂ ਜੋ ਸਾਡਾ ਉਥੇ ਨੌਕਰੀਆਂ ਦਾ ਨਪਾਕ ਸੀਗਾ ਜਾਂ ਜੋ ਵੀ ਸਾਡਾ ਸਭ ਕੁਝ ਉਹ ਸਾਰੀਆਂ ਚੀਜ਼ਾਂ ਤੋਂ ਬਾਅਦ ਪੰਜਾਬ ਨੂੰ ਬਾਹਰ ਕੱਢਿਆ ਜਾ ਰਿਹਾ ਤੋ ਇਹ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਸਾਡੀ ਪੋਲੀਟਿਕਲ ਧਿਰ ਸੀ ਇੱਕ ਅਕਾਲੀ ਦਲ ਬਾਦਲ ਜਿਹੜੀ ਰਾਜਨੀਤਿਕ ਤੌਰ ਤੇ ਦੋ ਤਿੰਨ ਵਾਰੀ ਉਹਨਾਂ ਸਰਕਾਰ ਬਣਾਉਣ ਦਾ ਮੌਕਾ ਮਿਲਿਆ ਹੋਰ ਵੀ ਉਹਨਾਂ ਵੀ ਪੰਜਾਬ ਨਾਲ ਧੱਕਾ ਹੁੰਦੇ ਨੂੰ ਰੋਕਿਆ ਨਹੀਂ ਸਗੋਂ ਉਸ ਧੱਕੇ ਦੇ ਜੋ ਵੱਧ ਅਧਿਕਾਰਾਂ ਦੀ ਲੜਾਈ ਖੁਦ ਅਕਾਲੀ ਦਲ ਦਾ ਮੈਨੀਫੈਸਟੋ ਜਦੋਂ ਜੰਮੂ ਕਸ਼ਮੀਰ ਦੀ 370 ਤੋੜੀ ਗਈ ਤੇ ਉਦੋਂ ਉਹ ਵੀ ਉਹਨਾਂ ਵੀ ਉਹਦੇ ਨਾਲ ਸਹਿਮਤੀ ਜਤਾਈ ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਕਿ ਉਸ ਤੋਂ ਬਾਅਦ ਜੋ ਬੇਦਵੀਆਂ ਦਾ ਜੋ ਇਲਜ਼ਾਮ ਉਹਨਾਂ ਤੇ ਲੱਗਦਾ ਸੀ ਉਦੋਂ ਬਾਅਦ ਤੋਂ ਉਹਨਾਂ ਦੀ ਜਿਹੜੀ ਦਿਨੋਂ ਦਿਨ ਆਕਾਲੀ ਦਲ ਦੀ ਹਾਲਤ ਜਿਹੜੀ ਆ ਲੋਕਾਂ ਦੇ ਮਨਾਂ 'ਚੋਂ ਲੱਥ ਗਿਆ ਤੇ ਇਸ ਕਰਕੇ ਹੁਣ ਇਹ ਜਿਹੜੀ ਆ ਜੋ ਵੀ ਪੰਜਾਬ ਦੇ ਨੌਜਵਾਨਾਂ ਤੇ ਜੋ ਕੁਝ ਵੀ ਵਾਪਰਿਆ ਉਹਨੇ ਬੱਦੇ ਨਜ਼ਰ ਰੱਖਦੇ ਹੋਇਆ ਜਾਂ ਇੱਕ ਜੋ 2024 'ਚ ਇੱਕ ਬਹੁਤ ਵੱਡਾ ਲੋਕ ਸਭਾ 'ਚ ਬਹੁਤ ਵੱਡਾ ਫਤਵਾ ਇਹ ਇਹ ਦਿੱਤਾ ਗਿਆ ਪੰਜ ਸਾਲੋਂ ਉਹਨੂੰ ਮੁੱਖ ਰੱਖਦੇ ਹੋਇਆ ਅਸੀਂ ਸਾਰੇ ਪੰਜਾਬ ਦੇ ਲੁਕਮਕੇ ਦੇਖਿਆ ਲੋਕਾਂ ਦੀ رائے ਆ ਕਿ ਇੱਕ ਇਸ ਮਹਿਮ ਨੂੰ ਅੱਗੇ ਵਧਾਇਆ ਜਾਣਾ ਚਾਹੀਦਾ ਤੇ ਉਹਦੇ ਅਨਸਾਰ ਹੀ ਅਸੀਂ ਇੱਕ ਖੇਤਰੀ ਪਾਰਟੀ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ ਤੇ ਉਹਦੇ ਚ ਅਸੀਂ ਚਾਹੁੰਦੇ ਹਾਂ ਕਿ ਸਾਰੇ ਸਾਰਿਆਂ ਦਾ ਸਹਿਯੋਗ ਸਿੱਖ ਪੰਥ ਦੇ ਵੀ ਪੰਜਾਬ ਹੋਰ ਪੰਜਾਬੀਆਂ ਦਾ ਵੀ ਧਰਮ ਜਾਤ ਤੋਂ ਉੱਪਰ ਉੱਠ ਕੇ ਆਪਾਂ ਨੂੰ ਪੰਜਾਬ ਪੰਜਾਬੀਅਤ ਨੂੰ ਬਚਾਉਣ ਵਾਸਤੇ ਜਿਹੜਾ ਹੈ ਕਿ ਸਾਰੇ ਜਣੇ ਆਪਰਾਲਾ ਕਰੀਏ ਤਾਂ ਕਿ ਯਾ ਇਹ ਇਹ ਪੰਜਾਬ ਦੀ ਜੋ ਵਿਰਾਸਤ ਨੂੰ ਬਚਾਇਆ ਜਾ ਸਕੇ ਬਚਾਇਆ ਜਾ ਸਕੇ ਜੋ ਇਹ ਜੋ ਜੋ ਹਾਲਾਤ ਦਿਨ-ਦਿਨ ਬਣਦੇ ਜਾ ਰਹੇ ਆ ਉਹ ਤੋਂ ਆਪਾਂ ਪੰਜਾਬ ਦੀ ਜੋ ਨੌਜਵਾਨੀ ਨਸ਼ਿਆਂ ਚ ਬਰਬਾਦ ਹੋ ਰਹੀ ਆ ਹੋਰ ਵੀ ਸਾਡੇ ਅਧਿਕਾਰ ਦਿਨ-ਦਿਨ ਖੋਏ ਜਾ ਰਹੇ ਆ ਕਿਸਾਨ ਸਾਡੇ ਉਹ ਦਲੇਵਾਲ ਸਾਹਿਬ ਕਿੰਨੇ ਦਿਨਾਂ ਤੋਂ ਆ 44 47 ਦਿਨ ਹੋ ਗਏ ਉਹਨਾਂ ਨੂੰ ਤੇ ਇਹ ਸਾਰੀਆਂ ਚੀਜ਼ਾਂ ਦਾ ਹੱਲ ਮੇਰੇ ਖਿਆਲ ਲੈ ਕੇ ਜੇ ਸਾਡੀ ਰਾਜਨੀਤਿਕ ਤੇ ਅਰ ਜਾਂਚ ਕੋਈ ਸਾਡੇ ਹੱਕ ਦੀ ਗੱਲ ਕਰਨ ਵਾਲੀ ਹੁੰਦੀ ਤੇ ਮੇਰੇ ਖਿਆਲ ਇਹ ਮਸਲੇ ਕੋਈ ਏਡੇ ਵੱਡੇ ਨਹੀਂ ਸੀ ਹੱਲ ਹੋ ਸਕਦੇ ਸੀ ਜਿਹੜੇ ਪੰਜਾਬ ਦੇ ਹੱਕਾਂ ਦੀ ਪਹਿਰੇਦਾਰੀ ਕਰ ਸਕਦੇ ਆ ਕਿ ਨਾ ਕਿ ਕੋਈ ਲੋਭ ਲਾਲਚ ਵਾਸਾ ਆਉਣ ਸਾਡੇ ਨਾਲ ਤੇ ਇਹ ਚੀਜ਼ ਹੈ ਕਿ ਅਸੀਂ ਇਸ ਪਾਰਟੀ 'ਚ ਇਹੋ ਜਿਹਾ ਚਾਹੁੰਦੇ ਆ ਕਿ ਆਪਾਂ ਪੰਜਾਬ ਦੇ ਹੱਕਾਂ ਲਈ ਲੜਨਾ ਇਥੋਂ ਕੋਈ ਪ੍ਰਾਪਤ ਨਹੀਂ ਕੁਝ ਕਰਨਾ ਇਥੇ ਤੇ ਕੁਰਬਾਨੀ ਦੇਣ ਵਾਲੀ ਗੱਲ ਬਣਨੀ ਆ ਅਸੀਂ ਕੋਸ਼ਿਸ਼ ਕਰਾਂਗੇ ਜਿਹੜੇ ਨੌਜਵਾਨ ਜਿੱਥੇ ਜਿੱਥੇ ਕਿਸ ਜਿੰਨਾ ਜਿੰਨਾ ਕੋਈ ਕੰਮ ਕਰ ਸਕਦਾ ਜਿੰਨੀ ਜਿੰਨੀ ਕਿਸ ਦੀ ਕਾਬਲੀਅਤ ਹੈ ਅਸੀਂ ਉਹ ਨੂੰ ਉਸ ਉਸ ਦੇਰ ਵਿੱਚ ਲਿਆ ਕੇ ਉਹ ਉਹ ਕੋ ਜੋ ਪੰਜਾਬ ਦੇ ਹਿੱਤਾਂ ਲਈ ਵੱਧ ਤੋਂ ਵੱਧ ਕੰਮ ਲਿਆ ਜਾ ਸਕਦਾ ਉਹ ਲੈਂਡ ਦੀ ਕੋਸ਼ਿਸ਼ ਕਰਾਂਗੇ ਭਾਈ ਸਾਹਿਬ ਤੁਸੇ ਮੇਰਾ ਖਿਆਲ ਹੈ ਕਿ ਜਦੋਂ ਤੋਂ ਵੀ ਅਮਰਤਪਾਲ ਨੇ ਆ ਕੇ ਪੰਜਾਬ ਦੇ ਹੱਕਾਂ ਦੀ ਪੰਜਾਬ ਦੀ ਨੌਜਵਾਨੀ ਦੀ ਕਿਸਾਨੀ ਦੀ ਗੱਲ ਕੀਤੀ ਉਦੋਂ ਤੋਂ ਹੀ ਕੁਝ ਜਿਹੜੇ ਕੁਝ ਤਰ੍ਹਾਂ ਜੜੀਆਂ ਸੀ ਉਹਨਾਂ ਦੇ ਖਿਲਾਫਤ ਸੀਗੀਆਂ ਉਹਨਾਂ ਨੂੰ ਇਸੇ ਕਰਕੇ ਹੀ ਉਹਨਾਂ ਨੇ ਐਨਐਸਏ ਦਾ ਸਾਹਮਣਾ ਕਰਨਾ ਪਿਆ ਸੁੱਟਿਆ ਗਿਆ ਉਦੋਂ ਬਾਅਦ ਚ ਐਨਐਸਏ ਫਿਰ ਵਧਾਈ ਗਈ ਕਿ ਜਿਹੜੀਆਂ ਇੱਥੇ ਦੀਆਂ ਧਿਰਾਂ ਸੀਗੀਆਂ ਉਹਨਾਂ ਨੂੰ ਵੀ ਕਾਫੀ ਡਰ ਖੋਬ ਸੀਗਾ ਕਿ ਜੇ ਅਗਰ ਉਹ ਬਾਹਰ ਰਹਿੰਦੇ ਆ ਤੇ ਸ਼ਾਇਦ ਸਾਡੇ ਨਾਲ ਦੂ ਜਿਹੜੀਆਂ ਸਾਡੀਆਂ ਕੁਰਸੀਆਂ ਨੂੰ ਖਤਰਾ ਹੈ ਉਦੋਂ ਬਾਅਦ ਚ ਦੇਖੋ ਕਿ ਉਹਨਾਂ ਦੇ ਜੇਲ੍ਹ ਚ ਰਹਿੰਦਿਆਂ ਵੀ ਲੋਕਾਂ ਨੇ ਬਹੁਤ ਵੱਡਾ ਉਹਨਾਂ ਨੂੰ ਪਿਆਰ ਬਖਸ਼ਿਆ ਤੇ ਉਹਦੀ ਵਜ੍ਹਾ ਨਾਲ ਹੋਣਾ ਹੀ ਇਹਨਾਂ ਦੇ ਪੈਰਾਂ ਥੱਲੇੋਂ ਮਿੱਟੀ ਨਿਕਲੀ ਹੋਈ ਆ ਕਿ ਜੇ 2200 ਬੰਦਾ ਬਾਹਰ ਆ ਜਾਂਦਾ ਤੇ ਸ਼ਾਇਦ ਅਸੀਂ ਸਾਡੇ ਵਾਸਤੇ ਮੁਸ਼ਕਲ ਹੋ ਸਕਦੀ ਹੈ ਤੇ ਹੁਣ ਕੋਈ ਨਾ ਕੋਈ ਹੱਥ ਕੰਡਾ ਅਪਣਾ ਕੇ ਉਹਨੂੰ ਉਹਨੂੰ ਅੰਦਰ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਹ ਸਾਡੇ ਪਰਿਵਾਰ ਨੂੰ ਜਾਂ ਜਿਹੜੇ ਸਾਡੇ ਸਮਰਥਕਾਂ ਨੂੰ ਇਹਨਾਂ ਨੂੰ ਸਾਰਿਆਂ ਨੂੰ ਬਦਨਾਮ ਕਰਨ ਦੀ ਬਹੁਤ ਵੱਡੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਦੋਂ 2 ਸਾਲ ਤੋਂ ਕੇਸ ਚੱਲ ਰਿਹਾ ਹੈ 2 ਸਾਲ ਤੋਂ ਹੋ ਰਿਹਾ ਹੈ ਤੇ ਅੱਜ ਇਹ 2-4 ਦਿਨਾਂ ਦਾ ਜਦੋਂ ਦਾ ਅਸੀਂ ਪਾਰਟੀ ਵਾਸਤੇ ਉਹਦੋਂ ਤੋਂ ਹੀ ਇਹ ਸਾਰੀਆਂ ਚੀਜ਼ਾਂ ਕਿਉਂ ਕਿਉਂਕਿ ਇਹ ਸਾਰੀਆਂ ਧਿਰਾਂ ਦਾ ਜੋਰ ਲੱਗਾ ਪਿਆ ਵੀ ਕਿਸੇ ਨਾ ਕਿਸੇ ਤਰੀਕੇ ਇਹਨਾਂ ਨੂੰ ਘਰਾਂ 'ਚ ਬਿਠਾ ਦਈਏ ਸੀ ਜੋ ਮਰਜ਼ੀ ਹੋਈ ਜਾਵੇ ਉਹਨਾਂ ਦੇ ਕਿਸੇ ਵੀ ਉਹ 92 ਐਮਐਲਨ ਦੀ ਕੋਈ ਕਿਸੇ ਵਿਸ਼ੇ ਤੇ ਕੋਈ ਜਵਾਨ ਨਹੀਂ ਖੁੱਲਦੀ ਉਹਨਾਂ ਨੂੰ ਜੋ ਦਿੱਲੀ ਤੋਂ ਹੁਕਮ ਆਉਂਦਾ ਉਹ ਉਹ ਵਜਾਉਂਦੇ ਆ ਤੇ ਪੰਜਾਬ ਦੇ ਸਿਰ ਤੇ ਪਹਿਲਾਂ ਜਦੋਂ ਉਹ ਵਾਅਦੇ ਕਰਕੇ ਆਏ ਸੀ ਅਸੀਂ ਇਹਦਾ ਕਰਜ਼ਾ ਧਾਰਦਾਂਗੇ ਅਸੀਂ ਆਹ ਕਰਦਾਂਗੇ ਉਹ ਕਰਦਾਂਗੇ ਤੇ ਕਰਜ਼ਾ ਦਿਨੋਂ ਦਿਨ ਹੋਰ ਵੱਧ ਰਿਹਾ ਉਹ ਵਿਆਜ ਵੀ ਨਹੀਂ ਦਿੱਤਾ ਜਾ ਰਿਹਾ ਹੋਰ ਲੈ ਲੈ ਕੇ ਕੰਮ ਚਲਾਇਆ ਜਾ ਰਿਹਾ ਤੇ ਮੇਰੇ ਖਿਆਲ ਹੈ ਉਹਨਾਂ ਨੂੰ ਉਹ ਪੈਸੇ ਜੋ ਉਹਦਾ ਜਿਹੜਾ ਕੰਟਰੋਲ ਹੈ ਉਹ ਦਿੱਲੀ 'ਚ ਹੀ ਆ ਮੇਨਕੇ ਜਰੀਵਾਲ ਸਾਹਿਬ ਕੋ ਇੱਥੇ ਦੇ ਜਿੰਨੇ ਵੀ ਉਹ ਮੁੱਖ ਮੰਤਰੀ ਵੀ ਹੈ ਕੋਈ ਅਜੇ ਮੇਰੇ ਖਿਆਲ ਆ ਕਿ ਉਹ ਉਹਨਾਂ ਦੇ ਰਿਮੋਟ ਕੰਟਰੋਲਰ ਦਾ ਵੀ ਹੱਥ ਹੈ ਇਸ ਕਰਕੇ ਉਹਨਾਂ ਤੋਂ ਮੇਰੇ ਖਿਆਲ ਕੋਈ ਉਮੀਦ ਨਹੀਂ ਕੀਤੀ ਜਾ ਸਕਦੀ ਸਾਨੂੰ ਅਸੀਂ ਇਸੇ ਕਰਕੇ ਕਹਿੰਦੇ ਕਿ ਆਪਾਂ ਆਪਾਂ ਬਾਦਲਿਆਂ ਨੂੰ ਕਿਉਂ ਸੱਤਾ ਦੇ ਰਹੇ ਹਾਂ ਜਾਂ ਬਾਦਲਿਆਂ ਨੂੰ ਕਿਉਂ ਮੌਕਾ ਦੇ ਰਹੇ ਹਾਂ ਆਪਾਂ ਪੰਜਾਬੀ ਸਾਰੇ ਜਣੇ ਰਲ ਮਿਲ ਕੇ ਇਹ ਆਪਣਾ ਪੰਜਾਬ ਆ ਆਪਾਂ ਨੂੰ ਇਹਦਾ ਦੁੱਖ ਦਰਦ ਆਪਾਂ ਇੱਥੇ ਦਾ ਲੂਣ ਖਾਦਾ ਵਾ ਇਹਨੂੰ ਨਾ ਹਰਾਮ ਕਰੀਏ ਸਾਡੇ ਲੀਟਰਾਂ ਨੂੰ ਵੀ ਇਹੋ ਬੇਨਤੀ ਹੈ ਕਿ ਤੁਸੀਂ ਬਹੁਤ ਇਹਨੂੰ ਲੁੱਟ ਲਿਆ ਕੁੱਟ ਲਿਆ ਕੋ ਸੋਚ ਕਰੋ ਕਿ ਜੇ ਇਹੋ ਜਿਹੇ ਹਾਲਾਤ ਬਣੇ ਰਹੇ ਹੁਣ ਜਿੱਦਾਂ ਦੇ ਹੁਣ ਪੰਜਾਬੀਆਂ ਦੀ ਇੱਥੇ ਪੰਜਾਬ ਦੇ ਵਿੱਚ ਚਾਹੇ ਉਹ Hindu ਹੋਣ ਚਾਹੇ Sikh ਹੋਣ ਦਿਨ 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 ਗਿਣਤੀ ਵੀ ਘਟ ਰਹੀ ਹੈ ਤੇ ਆਉਣ ਵਾਲੇ ਸਮੇਂ 'ਚ ਸਾਡੀ ਜਿਹੜੀ ਪੰਜਾਬੀ ਪੰਜਾਬ ਪੰਜਾਬੀਅਤ ਵੀ ਖਤਮ ਹੋਣ ਦੇ ਕਿਨਾਰੇ ਜਾ ਰਹੀ ਹੈ ਤੇ ਇਸ ਕਰਕੇ ਆਪਾਂ ਨੂੰ ਸਾਰਿਆਂ ਨੂੰ ਧਰਮ ਵਜਬ ਜਾਤ ਪਾਤ ਸਾਰੀਆਂ ਉਸ ਨੇ ਜੋ ਜੋ ਸਾਡੇ ਚ ਵਾੜਿਆ ਜਾ ਰਿਹਾ ਸਾਨੂੰ ਆਪਸ ਵਿੱਚ ਲੜਾ ਕੇ ਉਹ ਆਪਣਾ ਫਾਇਦਾ ਠਾਰ ਰਿਹਾ ਸਾਰੇ ਨੂੰ ਆਪਾਂ ਨੂੰ ਸੋਚ ਵਿਚਾਰ ਕੇ ਅੱਗੇ ਵਧਗੇ ਇਹ ਕਾਨਫਰੰਸ ਦੇ ਵਿੱਚ ਐਲਾਨ ਕਰਨ ਜਾ ਰਹੇ ਆ ਉਹਦੇ ਚ ਅਸੀਂ ਵਿਦਵਾਨਾਂ ਦੀ 7 ਮੈਂਬਰੀ ਜਾਂ 11 ਮੈਂਬਰੀ ਕਮੇਟੀ ਬਣਾ ਰਹੇ ਹਾਂ ਉਹ ਪੰਜਾਬ ਦਾ ਪੰਥ ਵਾਸਤੇ ਕੀ ਏਜੰਡਾ ਤੈਅ ਕਰੂਗੀ ਕਿ ਸਾਨੂੰ ਸਾਡੇ ਮੁੱਦੇ ਕੀ ਹੋਣਗੇ ਪੰਜਾਬ ਨੂੰ ਅਸੀਂ ਕਿੱਦਾਂ ਬਚਾ ਸਕਦੇ ਹਾਂ ਕਿਸ ਉਹ ਪਾਰਟੀ ਦਾ ਸਿਧਾਂਤ ਵੀ ਉਹ ਕੱਢਣਗੇ ਤੇ ਬਾਕੀ ਜੋ ਸਾਨੂੰ ਅਗਲਾ ਪ੍ਰੋਗਰਾਮ ਵੀ ਜੋ ਕਿਹੋ ਜੀਆਂ ਨੀਤੀਆਂ ਹੋਣ ਜਿਹਦੇ ਨਾਲ ਪੰਜਾਬ ਨੂੰ ਬਚਾਇਆ ਜਾ ਸਕੇ ਉਹ ਸਾਰੇ ਉਹ ਸਾਨੂੰ ਦੋ ਤੇ ਦੋ ਇੱਕ ਦੋ ਮਹੀਨੇ ਦੇ ਵਿੱਚ ਵਿੱਚ ਉਹ ਸਾਨੂੰ ਬਣਾ ਕੇ ਰਿਪੋਰਟ ਕਰਨਗੇ ਸਾਨੂੰ ਐਡਵਾਈਜ਼ ਵੀ ਕਰਨਗੇ ਇਹ ਮੇਰਾ ਖਿਆਲ ਹੈ ਕਿ ਇਹੋ ਜੇ ਸਵਾਲ ਤੇ ਸਾਰੇ ਚੀਮਾ ਸਾਹਿਬ ਨੂੰ ਜਾਂ ਹੋਰ ਵੀ ਜੇ ਕੋਈ ਧਿਰ ਚੁੱਕਦੀ ਆ ਤੇ ਰਜਿਸਟ੍ਰੇਸ਼ਨ ਦਾ ਜੋ ਸਾਰੇ ਜਿੰਨੀਆਂ ਪਾਰਟੀਆਂ ਰਜਿਸਟਰਡ ਆ ਜੋ ਉਹਨਾਂ ਦਾ ਫਾਰਮੂਲਾ ਹੋਊਗਾ ਉਹ ਸਾਡੇ ਵਾਸਤੇ ਹੋਊਗਾ ਉਹ ਕੋਈ ਸਾਡੇ ਵਾਸਤੇ ਜਾ ਉਹਨਾਂ ਦੀਆਂ ਪਾਰਟੀਆਂ ਕਿ ਹੋਰ ਦੇਸ਼ ਰਜਿਸਟਰ ਨਹੀਂ ਇੱਥੇ ਇਸੇ ਦੇਸ਼ 'ਚ ਰਜਿਸਟਰਡ ਆ ਜਿੱਦਾਂ ਉਹਨਾਂ ਨੇ ਰਜਿਸਟਰ ਕਰਾਈਆਂ ਹੋਣਗੀਆਂ ਅਸੀਂ ਵੀ ਉਹਦਾ ਰਜਿਸਟਰ ਕਰਾਵਾਂਗੇ ਜੋ ਉਹਦੀਆਂ ਫਾਰਮੈਲਟੀਆਂ ਹੋਣਗੀਆਂ ਉਹ ਤੇ ਪੂਰੀਆਂ ਕਰਨੀਆਂ ਪੈਣਗੀਆਂ ਠੀਕ ਹੈ ਹਾਂਜੀ ਨਹੀਂ ਇਹ ਜੀ ਹੁਣ ਲੋਕ ਜਾ ਚੁੱਕੇ ਪਏ ਉਹ ਨਾ ਜਾਗਦੰਢ ਚ ਸੌਣ ਮੇਰੇ ਖਿਆਲ ਲੇ ਲੋਕਾਂ ਨੇ ਉਹ ਬੜੇ ਭਲੇਕੇ ਚ ਉਹਨਾਂ ਰੱਖਿਆ ਕਿ ਅਸੀਂ ਪੰਜਾਬ ਦੇ ਬਹੁਤ ਹਿੱਤਾਂ ਦੇ ਬੜੇ ਪਹਿਰੇਦਾਰ ਆ ਮੇਰੇ ਖਿਆਲ ਲੇ ਕਿ ਜਿੰਨੇ ਆਕੜ ਘਾਣ ਉਹਨਾਂ ਨੇ ਕੀਤਾ ਇਹ ਖਾਸ ਕਰਕੇ ਸਿੱਖ ਸੰਸਥਾਵਾਂ ਦਾ ਸਿੱਖ ਜੋ ਇਹ ਉਹਦੇ ਚ ਸਿੱਖ ਵਰੋਧੀਆਂ ਨਾਲ ਉਹਨਾਂ ਨੇ ਜਾ ਕੇ ਜਿਹੜੇ ਜਿਹੜੇ ਬੜੇ ਬੜੇ ਕ੍ਰਿਮੀਨਲ ਸੀ ਉਹਨਾਂ ਨਾਲ ਦੋਸਤੀਆਂ ਪਾਈਆਂ ਤੇ ਸਿੱਖ ਪੰਥ ਨੂੰ ਢਾਹ ਲਾਈ ਉਹ ਸਾਰੀਆਂ ਚੀਜ਼ਾਂ ਹੁਣ ਪੰਥ ਦੇ ਸਾਹਮਣੇ ਹੁਣ ਜਮਾਨਾ ਬੜਾ ਤੇਜ਼ੀ ਨਾਲ ਚੱਲ ਰਿਹਾ ਹੈ ਉਹਨਾਂ ਲੋਕਾਂ ਕੋਲ 1 ਮਿੰਟ 'ਚ ਹੀ ਸਾਰੀਆਂ ਖਬਰਾਂ ਸਭ ਕੁਝ ਪਤਾ ਲੱਗ ਜਾਂਦਾ ਇਸ ਕਰਕੇ ਬੜਾ ਚਿਹਰਾ ਉਹਨਾਂ ਨੇ ਚਲੋ ਲੋਕਾਂ ਨੂੰ ਬੁੱਧੂ ਬਣਾ ਕੇ ਰਾਜ ਕਰ ਲਿਆ ਪਰ ਹੁਣ ਲੋਕ ਕਾਫੀ ਸचेਤ ਆ ਇਸ ਕਰਕੇ ਹੁਣ ਸੁਖਬੀਰ ਬਾਦਲ ਜੀ ਹੁਣ ਜੋ ਮਰਜ਼ੀ ਕਹਿਣ ਉਹਨਾਂ ਨੂੰ ਬਹੁਤ ਮੌਕਾ ਦਿੱਤਾ ਸੀ ਲੋਕਾਂ ਨੇ ਉਹਨਾਂ ਕੋ ਸੰਭਾਲਿਆ ਨਹੀਂ ਗਿਆ ਤੇ ਹੁਣ ਉਹ ਮੇਰੇ ਖਿਆਲ ਲੋਕ ਕਹਿੰਦੇ ਵੀ ਹੁਣ ਤੁਸੀਂ ਸੌ ਜੇ ਜਾਗਦੇ ਵੀ ਤਾਂ ਹੋਰ ਜਾ ਕੇ ਆਰਾਮ ਕਰੋ ਤੇ ਆਪਣਾ ਤੇਰਾ ਤੁਸੀਂ ਕਾਰੋਬਾਰ ਕੀਤਾ ਲੁੱਟਿਆ ਹੁਣ ਪੰਜਾਬ ਨੂੰ ਆਪਣੇ ਹਾਲਾਤਾਂ ਦੇ ਛੱਡ ਦਿਓ ਕਾਲ ਸਾਹਿਬ ਜੀ ਨੇ ਇਹ ਤਾਂ ਬਹੁਤ ਵੱਡੀ ਸਰਾਸਰ ਧੱਕਾ ਹੈ ਜੀ ਜੱਜਦਾਰ ਸਾਹਿਬ ਨਾਲ ਜਦੋਂ ਕਿ ਉਹ ਜਿੰਨਾ ਚਿਰ ਇਹਨਾਂ ਨੇ ਉਹ ਜੱਜਦਾਰ ਨੂੰ ਲਾਉਣ ਵਾਲੇ ਆ ਇਹ ਜੋ ਕੁਝ ਜੋ ਅੱਜ ਉਹਨਾਂ 'ਤੇ ਇਲਜ਼ਾਮ ਲਾਏ ਜਾ ਰਹੇ ਆ ਉਹ 16-17 ਸਾਲ ਤੋਂ ਇਹਨਾਂ ਨਾਲ ਕੰਮ ਕਰ ਰਹੇ ਆ ਉਦੋਂ ਉਹਨਾਂ ਦੇ ਇਨਕੁਆਇਰੀ ਕਰਨੀ ਚਾਹੀਦੀ ਸੀ ਜਾਂ ਕਰਨੀ ਚੀਜ਼ ਹੁਣ ਜਦੋਂ ਦੇਖਿਆ ਕਿ ਉਹਨਾਂ ਨੇ ਸਚਾਈ ਤੇ ਖੜ ਗਏ ਆ ਡਟ ਕੇ ਉਹ ਅਜੇ ਵੀ ਸੰਗਤਾਂ ਨੂੰ ਇਹ ਗੱਲ ਦੀ ਪ੍ਰਵਾਨ ਨਹੀਂਗਾ ਕਿ ਜੋ ਉਹਨਾਂ ਨੇ ਗਨਾ ਸੀ ਉਹਦੇ ਮੁਤਾਬਕ ਸਜ਼ਾ ਮਿਲੀ ਹੈ ਪਰ ਫਿਰ ਵੀ ਜਸੇਦਾਰ ਨੇ ਜੋ ਕੀਤਾ ਉਹ ਠੀਕ ਹੈ ਕਿ ਉਹਦੇ ਉਹ ਵੀ ਇਹਨਾਂ ਨੂੰ ਬਰਦਾਸ਼ਤ ਨਹੀਂ ਹੋ ਰਿਹਾ ਸਚਾਈ ਵੀ ਨਹੀਂ ਬਰਦਾਸ਼ਤ ਹੋਈ ਹੁਣ ਕਹਿ ਰਿਹਾ ਕਿ ਅਸੀਂ ਝੂਠੇ ਉਥੇ ਆਪਣੇ ਝੋਲੀ ਚ ਪਵਾ ਲੇ ਤੁਸੀਂ ਅਕਲ ਤੱਕ ਦੇ ਜਾ ਕੇ ਝੂਠ ਬੋਲਦੇ ਜੂ ਇਹੋ ਜਿਹੀਆਂ ਚੀਜ਼ਾਂ ਮੇਰਾ ਖਿਆਲ ਗੁਰੂ ਘਰ ਜਾ ਕੇ ਤੇ ਸੱਚ ਬੋਲਣ ਦੀ ਹਿੰਮਤ ਰੱਖੋ ਤੁਸੀਂ ਸੱਚ ਬੋਲਿਆ ਤੇ ਹੁਣ ਉਹ ਤੋਂ ਪਛਾਣ ਹਟੋ ਇਹ ਕਰਕੇ ਮੇਰਾ ਖਿਆਲ ਹੈ ਕਿ ਜਹੇਦਾਰਾਂ ਵੀ ਇਹਨਾਂ ਦੇ ਬਹੁਤ ਇਹ ਇਹਨਾਂ ਕੋਈ ਹੋਰ ਹਥਿਆਰ ਹੈ ਕਿ ਜਹੇਦਾਰਾਂ ਨੂੰ ਜਹੇਦਾਰ ਸਮਝਦੇ ਨਹੀਂ ਇਹ ਜਹੇਦਾਰਾਂ ਨੂੰ ਇੱਕ ਮੁਲਾਜ਼ਮ ਸਮਝਦੇ ਆ ਉਹਨਾਂ ਨੂੰ ਜਦੋਂ ਮਰਜ਼ੀ ਅਸੀਂ ਲਗਾ ਦਈਏ ਜਦੋਂ ਮਰਜ਼ੀ ਬੇਇੱਜ਼ਤ ਕਰਕੇ ਘੜ ਦਈਏ ਇਹ ਸੇ ਲੇਕਨ ਕੌਮ ਹੋਣੇ ਬਰਦਾਸ਼ਤ ਨਹੀਂ ਕਰੂਗੀ ਅਸੀਂ ਆਉਣ ਵਾਲੇ ਸਮੇਂ 'ਚ ਇਹ ਚੀਜ਼ ਚਾਹੁੰਦੇ ਆ ਕਿ ਜਿਹੜੀਆਂ ਸੰਸਥਾਵਾਂ ਆਜ਼ਾਦ ਹੋਣ ਜ਼ਥੇਦਾਰੀ ਦੇ ਕੋਈ ਸੇਵਾ ਮੁਕਤੀ ਦੀਨ ਜੁਕਤੀ ਦੀ ਕੋਈ ਨਿਜਮਬੰਦ ਹੋਵੇ ਕੋਈ ਉਹ ਇਹ ਨਹੀਂ ਹੋਵੇ ਕਿ ਰਾਤ ਨੂੰ ਕਿਸੇ ਪ੍ਰਧਾਨ ਨੂੰ ਸੁਪਨਾਵੇ ਤੋਂ ਸੇਰ ਨੂੰ ਜਹੇਦਾਰ ਦੇ ਉੱਪਰ ਕੋਈ ਇਲਜ਼ਾਮ ਲਾ ਦੇ ਜਾਂ ਕੁਝ ਕਹ ਦੇ ਜਾਂ ਉਹਨੂੰ ਕਹੇ ਵੇਸਤਿਫਾ ਦਿਓ ਤੁਸੀਂ ਐ ਜੀਪੀਸੀ ਦੇ ਚੋਣਾਂ ਲਈ ਵੀ ਡੇ ਰੱਖੋਗੇ ਨਹੀਂ ਅਸੀਂ ਅਸੀਂ ਤਿਆਰੀ ਰੱਖਾਂਗੇ ਜੀ ਅਸੀਂ ਪੂਰੇ ਜੋਰ ਸ਼ੋਰ ਨਾਲ ਕਿਉਂਕਿ ਸਾਡੀ ਜਿਹੜਾ ਕੌਮ ਦਾ ਜਿਹੜਾ ਹੈ ਇਹ ਬਹੁਤ ਵੱਡਾ ਸਰਮਾਇਆ ਜਿਹੜਾ ਉਹਨੂੰ ਲੁੱਟਿਆ ਘੁੱਟਿਆ ਜਾ ਰਿਹਾ ਜਿਹੜੇ ਜਿਹੜਾ ਦੋ ਧਰਮ ਪਰਵਰਤਨ ਹੋ ਰਿਹਾ ਜੋ ਜਿਹੜੀਆਂ ਚੀਜ਼ਾਂ ਸਾਡੀ ਨੌਜਵਾਨੀ ਨਸ਼ੇ 'ਚ ਉਹ ਸਾਡੇ ਮੇਰਾ ਖਿਆਲ ਹੈ ਕਿ ਸਾਡੀਆਂ ਇਹ ਸੰਸਥਾਵਾਂ ਦੀ ਨਾਕਾਮੀ ਕਰਕੇ ਹੀ ਕਿਉਂਕਿ ਜੋ ਸਾਡਾ ਅਸੀਂ ਸਹੀ ਤਰੀਕੇ ਨਾਲ ਧਰਮ ਪ੍ਰਚਾਰ ਨਹੀਂ ਕਰ ਸਕੇ ਸਹੀ ਤਰੀਕੇ ਨਾਲ ਆਪਣੇ ਜਿਹੜੋ ਆਪਣੀ ਵਿਰਾਸਤ ਨੂੰ ਆਪਣੇ ਸਿਧਾਂਤਾਂ ਨੂੰ ਅਸੀਂ ਉਹਨਾਂ ਨੌਜਵਾਨਾਂ ਅੱਗੇ ਨਹੀਂ ਰੱਖ ਸਕੇ ਉਹਦੀ ਵਜ੍ਹਾ ਨਾਲ ਸਾਰਾ ਕੁਝ ਇਹ ਵਾਪਰ ਰਿਹਾ ਸਾਡੇ ਗੁੰਡਾਸੀ ਪਾਰਟੀ ਬਣਾਉਣ ਵਾਸਤੇ ਜਾ ਰਹੇ ਆ ਬੜਾ ਪ੍ਰਾਪੇ ਕੰਡਾ ਕੀਤਾ ਜਾ ਰਿਹਾ ਉਹ ਇੱਕ ਪੁਤੀਰਾ ਨਗਾਤੀ ਪ੍ਰੋਗਰਾਮ ਪਤਾ ਨਹੀਂ ਫੇਕ ਜੇ ਪਤਾ ਨਹੀਂ ਕਿੱਥੋਂ ਲਿਆ ਕੇ ਇਦਾਂ ਇਲੈਕਸ਼ਨ ਦੇ ਟਾਈਮ ਤੇ ਵੀ ਇਦਾਂ ਦਾ ਕੀਤਾ ਗਿਆ ਸੀ ਜੀ ਇਹ ਨਾਈਆਂ ਦੀ ਦੁਕਾਨਾਂ ਬੰਦ ਕਰ ਦੇਣਗੇ ਜੀ ਇਹ ਜੀ ਨੀ ਪੌਣ ਦੇਣਗੇ ਕਿਸੇ ਨੂੰ ਇਹ ਕਰਨ ਦੇ ਇਹ ਜਗਾ ਤੁਗਲਕੀ ਰਾਜ ਵਾਲੀ ਗੱਲ ਕਰ ਰਹੇ ਆ ਅਸੀਂ ਜੋ ਕੁਝ ਵੀ ਕਰਾਂਗੇ ਲੋਕਾਂ ਦੀ رائے ਮਰਜ਼ੀ ਨਾਲ ਲੋਕਾਂ ਤੇ ਕੋਈ ਚੀਜ਼ ਇਹੋ ਜਿਹੀ ਚੀਜ਼ ਨਹੀਂ ਥੋਪੀ ਨਹੀਂ ਜਾਊਗੀ ਲੋਕਾਂ ਨੂੰ ਠੀਕ ਹੈ ਕਿ ਆਪਣੀ ਵਿਰਾਸਤ ਨਾਲ ਜੋੜਨ ਦੀ ਕੋਸ਼ਿਸ਼ ਕਰਾਂਗੇ ਕਿ ਆਪਣਾ ਪਹਿਰਾਵਾ ਆਪਣਾ ਖਾਣ ਪਾਣ ਆ ਉਹ ਚੀਜ਼ਾਂ ਦੱਸੀਆਂ ਜਾ ਸਕਦੀਆਂ ਨੇ ਲੋਕਾਂ ਨੂੰ ਨੌਜਵਾਨੀ ਨੂੰ ਉਧਰ ਮੋੜਿਆ ਜਾ ਸਕਦਾ ਪਰ ਇਹ ਕੀ ਹੋ ਜੇ ਧੱਕੇ ਨਾਲ ਕਿਸੇ ਦੇ ਧਰਮ ਦੇ ਉੱਪਰ ਕੋਈ ਜ਼ਬਰਦਸਤੀ ਜਾਂ ਕੋਈ ਕਿਸੇ ਵੀ ਚੀਜ਼ ਦੇ ਉੱਪਰ ਜ਼ਬਰਦਸਤੀ ਵਾਲੀ ਗੱਲ ਹੋ ਗਈ ਆਹੀ ਐਵੇਂ ਉਸ ਦਿਨ 14 ਤਰੀਕ ਨੂੰ ਸ੍ਰੀ ਮੁਕਸ਼ਰ ਸਾਹਿਬ ਆਲੇ ਪ੍ਰੋਗਰਾਮ ਤੇ ਅਸੀਂ ਜਿਵੇਂ ਬਾਪੂ ਜੀ ਨੇ ਦੱਸਿਆ ਵੀ ਕਮੇਟੀ ਬਣਾਵਾਂਗੇ ਉਹ ਕਮੇਟੀ ਹੀ ਅੱਗੇ ਸਾਰਾ ਕੁਝ ਤਿਆਰ ਕਰੇਗੀ ਏ ਟੂ ਜ਼ेड ਮਤਲਬ ਸੰਵਿਧਾਨ ਵੀ ਤੇ ਅਹੁਦੇਦਾਰ ਵੀ ਸਾਰਾ ਕੁਝ ਉਹ ਕਮੇਟੀ ਹੀ ਮਤਲਬ ਉਹ ਕਰੇਗੀ ਪੰਜਾਬ ਦੇ ਮੁੱਦੇ ਜਿਵੇਂ ਇੱਕ ਚੰਡੀਗੜ੍ਹ ਦਾ ਮੁੱਦਾ ਹੈ ਚੰਡੀਗੜ੍ਹ ਦੇ ਵਿੱਚੋਂ ਆਪਣੇ ਨਿੱਜੀ ਮਫਾਦਾਂ ਲਈ ਲੈਂਡ ਲਈ ਪਹਿਲਾਂ ਬਾਦਲ ਪਰਿਵਾਰ ਨੇ ਆਪਣੀ ਹਿੱਸੇਦਾਰੀ ਘਟਾਈ ਹੈ ਪੰਜਾਬੀਆਂ ਦੀਆਂ ਨੌਕਰੀਆਂ ਵੀ ਘਟੀਆਂ ਹੈ ਚੰਡੀਗੜ੍ਹ ਦੇ ਵਿੱਚ ਹੋਰ ਪਾਸੋਂ ਵੀ ਮਤਲਬ ਚੰਡੀਗੜ੍ਹ ਤੋਂ ਚੰਡੀਗੜ੍ਹ ਦੇ ਉੱਤੇ ਪੰਜਾਬ ਦਾ ਜਿਹੜਾ ਹੱਕ ਸੀ ਉਹ ਕਮਜ਼ੋਰ ਕੀਤਾ ਗਿਆ ਹੈ ਬਾਦਲ ਸਰਕਾਰ ਵੱਲੋਂ ਅਸੀਂ ਉਹ ਸਾਰਾ ਦੇਖ ਕੇ ਜਿਵੇਂ ਹੁਣ ਚੰਡੀਗੜ੍ਹ ਨੂੰ ਸਟੇਟ ਦੇ ਵਿੱਚ ਕਨਵਰਟ ਕਰਕੇ ਪੰਜਾਬ ਤੋਂ ਮਤਲਬ ਦੂਰ ਕਰਨ ਦੀ ਕੋਸ਼ਿਸ਼ ਹੈ ਵੀ ਇਹਨਾਂ ਦਾ ਹੱਕ ਹੀ ਨਾ ਰਵੇ ਸਟੇਟ ਬਣਾ ਕੇ ਤੇ ਅਸੀਂ ਉਹ ਵੀ ਕੋਈ ਰਣਨੀਤੀ ਬਣਾਵਾਂਗੇ ਵੀ ਆਪਾਂ ਕੀ ਕਰ ਸਕਦੇ ਹਾਂ ਉਹਦੇ ਵਿੱਚ ਕਿਹਾ ਸਪੀਕਰ ਨੂੰ ਵੀ ਕਿਹਾ ਸੀ ਉਹ ਕਹਿੰਦੇ ਜੀ ਵੀ ਮੈਂ ਜਿਵੇਂ ਦੱਸਿਆ ਵੀ ਤੁਹਾਡੇ ਕੰਟਰੋਵਰਸ਼ੀਅਲ ਮੁੱਦੇ ਆ ਵੀ ਤੁਸੀਂ ਜਿਹੜੇ ਮੁੱਦੇ ਆ ਤੇ ਬੋਲਣਾ ਵੀ ਤੁਸੀਂ ਇਹਨਾਂ ਤੇ ਬੋਲ ਨਹੀਂ ਸਕਦੇ ਵੀ ਜਿਵੇਂ ਮੈਂ ਅਮਰਤਪਾਲ ਤੇ ਗੱਲ ਕਰਨੀ ਸੀ ਯਾਰ ਹੋਰਾਂ ਤੇ ਨਹੀਂ ਜੀ ਕਿਸਾਨੀ ਤੇ ਗੱਲ ਕਰ ਨਹੀਂ ਜੀ ਤੁਸੀਂ ਇਸ ਤੇ ਨਹੀਂ ਬੋਲ ਸਕਦੇ ਮਤਲਬ ਲਿਟਰਲੀ ਮਨੂੰ ਐਵੇਂ ਹੀ ਕਿਹਾ ਗਿਆ ਜੀ ਵੀ ਇਹ ਕੰਟਰੋਵਰਸ਼ੀਅਲ ਮੁੱਦੇ ਆ ਤੁਸੀਂ ਬੋਲ ਨਹੀਂ ਸਕਦੇ ਕਿਵੇਂ ਦੇਖ ਹੁਣ ਆਈ ਹੈ ਜੀ ਉਹ ਤਾਂ ਕੋਈ ਫਰਕ ਨਹੀਂ ਐਕਚੁਅਲੀ ਨਾ ਉਹੀ ਉਹਨਾਂ ਦੇ ਟੀਮ ਦੇ ਮੈਂਬਰ ਹੈ ਉਹਨਾਂ ਦਾ ਸੁਖਵੀਰ ਬਿਨਾਂ ਨਹੀਂ ਸਰਦਾ ਸੁਖਵੀਰ ਦਾ ਉਹਨੋਂ ਬਿਨਾਂ ਨਹੀਂ ਸਰਨਾ ਉਹ ਜਿੰਨੀ ਵਾਰੀ ਮਰਜ਼ੀ ਚੋਣ ਹੋ ਜਵੇ ਉਹਨਾਂ ਨੇ ਸੁਖਵੀਰ ਬਾਦਲ ਨੂੰ ਹੀ ਚੁਣਨਾ ਚਾਹੇ ਜਿੰਨੀ ਵਾਰੀ ਮਰਜ਼ੀ ਅਸਤੀਫਾ ਦਵਾ ਦਿਓ ਉਹਨਾਂ ਦਾ ਪ੍ਰਧਾਨ ਵੀ ਉਹੀ ਹੈ ਤੇ ਉਹਦੇ ਵਰਕਰ ਵੀ ਉਹੀ ਵਾਲੀ ਬਾਬਾ ਵਾਲਾ ਕੰਮ ਹੋਈ ਖੜਿਆ ਵੀ ਉਹੀ ਉਹਨਾਂ ਦੇ ਥੱਲੇ ਵਰਕਰ ਹੈ ਤੇ ਉਹੀ ਉਹਨਾਂ ਦਾ ਪ੍ਰਧਾਨ ਹੈ ਨਾ ਉਹਨਾਂ ਦਾ ਉਹਦੇ ਬਿਨਾਂ ਸਰੇ ਨਾ ਇਹਨਾਂ ਦਾ ਉਹਦੇ ਬਿਨਾਂ ਸਰੇ